ਸਾਕਤ ਮਨੁੱਖ ਦਾ ਸੁਭਾਅ ਕੀ ਹੈ? ਨਾ ਉਹਨੇ ਪ੍ਰਮਾਤਮਾ ਦਾ ਨਾਮ ਜਪਿਆ, ਨਾ ਪ੍ਰਮਾਤਮਾ ਦੇ ਨਾਮ ਰਸ ਨੂੰ ਆਪਣੀ ਜੀਭਾ ਦੁਆਰਾ ਚੱਖਿਆ। ਕਹਿੰਦੇ ਉਹਦੇ ਕੇਵਲ ਔਰ ਕੇਵਲ ਹਿਰਦੇ ਦੇ ਅੰਦਰ ਹਉਮੈ ਰੂਪੀ ਕੰਡਾ ਹੈ। ਜਿਵੇਂ ਸਾਕਤ ਮਨੁੱਖ ਕਹਿੰਦੇ ਨੇ ਨਾ, ਪਰਮਾਤਮਾ ਹੈ ਹੀ ਨਹੀਂ, ਜੋ ਵੀ ਹਾਂ ਅਸੀਂ ਹਾਂ, ਅਨੇਕਾਂ ਪ੍ਰਕਾਰ ਦੀਆਂ ਘਾੜਤਾਂ ਘੜ ਕੇ ਬਾਤਾਂ ਬਣਾ ਕਰਕੇ। ਸਤਿਗੁਰੂ ਕਹਿੰਦੇ ਨੇ ਐਸੇ ਮਨੁੱਖ ਦੁਨੀਆਦਾਰੀ ਦੇ ਕਿੱਸਿਆਂ ਨੂੰ ਬਿਆਨ ਕਰਦੇ ਨੇ, ਪਰ ਉਹ ਪ੍ਰਮਾਤਮਾ ਦੀ ਹੋਂਦ ਨੂੰ ਨਹੀਂ ਮੰਨਦੇ। ਉਹਨਾਂ ਨੂੰ ਗੁਰਬਾਣੀ ਨੇ ਸਾਕਤ ਕਿਹਾ ਹੈ। ਸਾਕਤ ਮਨੁੱਖ ਕਿਹੜਾ ਹੈ? ਜਿਹੜਾ ਆਪ ਪਰਮਾਤਮਾ ਦੇ ਨਾਲੋਂ ਟੁੱਟਾ ਹੋਇਆ ਤੇ ਹੋਰਨਾਂ ਦੀ ਸੰਗਤ ਵਿੱਚ ਬੈਠ ਕੇ ਉਹਨਾਂ ਨੂੰ ਵੀ ਤੋੜ ਦਵੇ, ਕਵੇ ਕੋਈ ਸ਼ਰਧਾ ਨਹੀਂ, ਕੋਈ ਪ੍ਰੇਮ ਨਹੀਂ, ਕੋਈ ਅਭਿਆਸ ਨਹੀਂ, ਕੋਈ ਜੀਵਨ ਨਹੀਂ, ਪਰ ਕੇਵਲ ਔਰ ਕੇਵਲ ਸਾਕਤਾਂ ਵਾਲੀਆਂ ਗੱਲਾਂ ਕਰੇ।